ਤਾਂ ਜਿਹੜਾ ਪਾਣੀ ਹੈਗਾ, ਪਿੱਛੇ ਕੱਲ ਅਸੀਂ ਪਤਾ ਕਰਿਆ ਖਨੌਰੀ ਦੇ ਵਿੱਚੋਂ 1 ਫੁੱਟ ਰਾਤ ਦਾ ਜਿਹੜਾ ਪਾਣੀ ਸੀਗਾ, ਸਵੇਰੇ 1 ਫੁੱਟ ਪਾਣੀ ਘਟ ਗਿਆ। ਸੋ ਜਿਹੜੀ ਹਜੇ ਤਾਈਂ ਖਤਰੇ ਵਾਲੀ ਕੋਈ ਗੱਲ ਨਹੀਂ ਟਾਂਗ।
ਜਿਵੇਂ ਤੁਹਾਨੂੰ ਪਤਾ ਵੀ ਘੱਗਰ ਦੇ ਵਿੱਚ ਪਾਣੀ ਆ ਗਿਆ ਨਾ ਪਿੱਛੇ, ਸਾਨੂੰ ਕੋਈ ਪਤਾ ਨਹੀਂ ਵੀ ਪਿੱਛੇ ਕਿੰਨਾ ਕੁ ਪਾਣੀ ਆ ਰਿਹਾ ਹੈਗਾ। ਸਾਡਾ ਪਿੰਡ ਆ ਜਿਹੜਾ, ਇਹ ਪੂਰਾ ਪ੍ਰਬੰਧ ਕਰ ਰਿਹਾ ਹੈਗਾ। ਆਪਦੇ ਕੋਲੋਂ ਪਿੰਡ ਨੇ 5-500 ਰੁਪਈਆ ਬਾਸ਼ ਪਾਈ ਹੈ, ਬੱਚੇ ਬੱਚੇ ਦਾ ਸਹਿਯੋਗ ਆ।
ਮੇਰਾ ਫਰਜ਼ ਬਣਦਾ ਗਾ ਕਿ ਇਲਾਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਵੀ ਜਿੱਥੇ ਕੋਈ ਕਮੀ ਪੇਸ਼ੀ ਹੈ ਜਾਂ ਲੋਕਾਂ ਦੇ ਵਿੱਚ ਕਈ ਵਾਰੀ ਅਫਵਾਹਾਂ ਫੈਲਾ ਦਿੰਦੇ ਆ ਕਿ ਪਾਣੀ ਜ਼ਿਆਦਾ ਆ ਰਿਹਾ ਜਾਂ ਕੋਈ ਭੈ ਹੁੰਦਾ ਗਾ, ਅਜਿਹੀ ਕੋਈ ਗੱਲ ਨਹੀਂ, ਹਜੇ ਤਾਈਂ ਸਾਰੀ ਕੰਟਰੋਲ 'ਚ ਆ, ਪਾਣੀ ਅੱਗੇ ਨਾਲੋਂ ਘਟ ਰਿਹਾ।
ਗੱਲ ਇਹ ਹੈ ਵੀ ਹੁਣ ਭਾਦੋਂ ਚੜ੍ਹ ਗਈ ਅੱਜ, ਜਿਹੜਾ ਪਾਣੀ ਦਾ ਉਹ ਖਤਰਾ ਨਹੀਂ ਜਿਹੜਾ ਸਾਉਣ ਦੇ ਵਿੱਚ ਹੁੰਦਾ। ਠੀਕ ਆ, ਪਾਣੀ 11-12 ਫੁੱਟ ਹੁਣ ਨਾਲੀ 'ਚ ਚੱਲ ਰਿਹਾ। ਇੰਨਾ ਕੁ ਪਾਣੀ ਦਾ ਜੇ 1 ਮਹੀਨਾ 2 ਮਹੀਨੇ ਚੱਲੇ, ਸਾਡੇ ਜਿਹੜੇ ਟਿਊਬਵੈੱਲਾਂ ਦੇ ਪਾਣੀ ਹੈ ਜਾਂ ਸਾਡੇ ਨਲਕਿਆਂ ਦੇ ਪਾਣੀ ਆ, ਉਹ ਸੁਧਰ ਜਾਣਗੇ।
ਐਮਐਲਏ ਸਾਹਿਬ ਵੀ ਆਏ ਅੱਜ ਸਾਡੇ ਕੋਲ, ਗੁਰਪ੍ਰੀਤ ਸਿੰਘ ਜੀ ਬਨਾਵਾਲੀ ਸਾਡੇ ਹਲਕੇ ਦੇ ਐਮਐਲਏ, ਉਹ ਵੀ ਸਾਨੂੰ ਭਰੋਸਾ ਦੇ ਕੇ ਗਏ ਆ ਵੀ ਪਿੱਛੇ ਪਾਣੀ ਘੱਟ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਖੜੇ ਆ ਜੇ ਕੋਈ ਲੋੜ ਪੈਂਦੀ ਆ। ਜਿਵੇਂ ਪਿਛਲੇ ਸਾਲ 23 ਦੇ ਵਿੱਚ ਇਹ ਘੱਗਰ ਖਿੰਡੀ ਸੀਗੀ, ਸਾਡਾ ਸਰਦੂਲਗੜ੍ਹ ਏਰੀਆ ਤਬਾਹ ਕੀਤਾ ਸੀਗਾ ਆਸੇ-ਪਾਸੇ ਦੇ ਪਿੰਡ, ਉਦੋਂ ਵੀ ਬਨਾਵਾਲੀ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ ਸੀਗਾ।
ਸਰਦੂਲਗੜ੍ਹ ਵਿੱਚੋਂ ਲੰਘਦੇ ਘੱਗਰ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਤੇ ਹੀ ਸ਼ਹਿਰੀ ਲੋਕਾਂ ਨੇ ਇਕੱਠੇ ਹੁੰਦੇ ਹੋਏ ਆਸੇ-ਪਾਸੇ ਦੇ ਬੰਨ ਪੱਕੇ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ। ਇਸ ਸਭ ਨੂੰ ਦੇਖਦੇ ਹੋਏ ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਨਾਵਾਲੀ ਨੇ ਕਿਹਾ ਕਿ ਪਿੱਛੋਂ ਖਨੌਰੀ ਤੋਂ ਪਾਣੀ ਦਾ ਪੱਧਰ ਘਟ ਰਿਹਾ ਹੈ, ਜਿਸ ਕਾਰਨ ਹੜ੍ਹਾਂ ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਲਈ ਇਲਾਕਾ ਵਾਸੀਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਦੇਖੋ, ਜਿਹੜੇ ਪਿੱਛੇ ਬਾਰਿਸ਼ ਹੋਈ ਆ ਹਿਮਾਚਲ ਦੇ ਵਿੱਚ, ਉੱਥੋਂ ਅਸੀਂ ਉਹਦੇ ਨਾਲ ਹੀ ਟੱਚ 'ਚ ਆ ਵੀ ਪਾਣੀ ਪਿੱਛੋਂ ਕਿੰਨਾ ਆ ਰਿਹਾ ਗਾ। ਤਾਂ ਜਿਹੜਾ ਪਾਣੀ ਹੈਗਾ, ਪਿੱਛੇ ਕੱਲ ਅਸੀਂ ਪਤਾ ਕਰਿਆ ਖਨੌਰੀ ਦੇ ਵਿੱਚੋਂ 1 ਫੁੱਟ ਰਾਤ ਦਾ ਜਿਹੜਾ ਪਾਣੀ ਸੀਗਾ, ਸਵੇਰੇ 1 ਫੁੱਟ ਪਾਣੀ ਘਟ ਗਿਆ। ਸੋ ਜਿਹੜੀ ਹਜੇ ਤਾਈਂ ਖਤਰੇ ਵਾਲੀ ਕੋਈ ਗੱਲ ਨਹੀਂ, ਟਾਂਗਰੀ ਤੇ ਮਾਰਕੰਡੇ ਦੇ ਵਿੱਚੋਂ ਇਹਦੇ ਵਿੱਚ ਪਾਣੀ ਆ ਰਿਹਾ ਗਾ, ਕੋਈ ਹਜੇ ਖਤਰੇ ਵਾਲੀ ਗੱਲ ਨਹੀਂ। ਪਿੱਛੇ ਬਾਰਿਸ਼ ਰੁਕ ਗਈ ਹੈਗੀ, ਇੱਕ ਵਾਰੀ ਇਕੱਠੀ ਬਾਰਿਸ਼ ਪੈਣ ਕਰਕੇ ਹਿਮਾਚਲ ਤੋਂ ਪਾਣੀ ਆ ਰਿਹਾ। ਸੋ ਮੇਰਾ ਫਰਜ਼ ਬਣਦਾ ਗਾ ਕਿ ਇਲਾਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਵੀ ਜਿੱਥੇ ਕੋਈ ਕਮੀ ਪੇਸ਼ੀ ਹੈ ਜਾਂ ਲੋਕਾਂ ਦੇ ਵਿੱਚ ਕਈ ਵਾਰੀ ਅਫਵਾਹਾਂ ਫੈਲਾ ਦਿੰਦੇ ਆ ਕਿ ਪਾਣੀ ਜ਼ਿਆਦਾ ਆ ਰਿਹਾ ਜਾਂ ਕੋਈ ਭੈ ਹੁੰਦਾਗਾ, ਅਜਿਹੀ ਕੋਈ ਗੱਲ ਨਹੀਂ, ਹਜੇ ਤਾਈਂ ਸਾਰੀ ਕੰਟਰੋਲ 'ਚ ਆ। ਪਾਣੀ ਅੱਗੇ ਨਾਲੋਂ ਘੱਟ ਰਿਹਾ। ਇੱਕ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਹੋਣ ਕਰਕੇ ਘੱਗਰ ਦੇ ਵਿੱਚ ਪਾਣੀ ਆਇਆ ਸੀਗਾ, ਯਾਨੀ ਕਿ ਹਜੇ ਖਤਰੇ ਵਾਲੀ ਕੋਈ ਗੱਲ ਨਹੀਂ, ਪਾਣੀ ਅੱਗੇ ਨਾਲੋਂ ਘੱਟ ਰਿਹਾ ਗਾ। ਪਿਛਲੀ ਵਾਰੀ ਪਾਣੀ ਆਇਆ ਸੀ, ਤੁਸੀਂ ਵੇਖਣਾਗਾ, ਪਿਛਲੇ 50 ਸਾਲਾਂ ਤੋਂ ਜ਼ਿਆਦਾ ਆਇਆ ਸੀਗਾ, 27 ਫੁੱਟ ਤੇ ਪਾਣੀ ਚੱਲਿਆ ਸੀਗਾ ਤੇ ਇਹ ਜਿਹੜਾ ਪੁਲ ਹੈਗਾ ਇਹਦੇ ਨਾਲ ਲੱਗ ਗਿਆ ਸੀਗਾ, ਜਿਹੜਾ ਕਿ ਨਵਾਂ ਵੀ ਬਣਿਆ ਹੋਇਆਗਾ। ਸੋ ਉਹ ਪਾਣੀ ਐਤਕੀ ਉਹੋ ਜਿਹੀ ਗੱਲ ਨਹੀਂ ਗੀ, ਪਰ ਪਿਛਲੀ ਵਾਰੀ ਨੁਕਸਾਨ ਹੋਣ ਕਰਕੇ ਕੁਦਰਤੀ ਤੌਰ ਤੇ ਆ ਕਿ ਲੋਕਾਂ ਦੇ ਵਿੱਚ ਹੁੰਦਾ ਕਿ ਫਸਲ ਨਾ ਮਾਰੀ ਜਾਵੇ। ਉਸ ਵੇਲੇ ਤਾਂ ਫਸਲ ਬੀਜਣ ਦਾ ਟਾਈਮ ਵੀ ਸੀਗਾ, ਯਾਨੀ ਕਿ ਤੁਸੀਂ ਦੇਖਿਆ ਹੋਣਾਗਾ ਜਿੱਥੇ ਜਿੱਥੇ ਪਾਣੀ ਆਇਆ ਸੀਗਾ ਦੁਬਾਰੇ ਜੀਰੀ ਲੱਗ ਗਈ ਸੀ, ਤਾਂ ਹੁਣ ਤਾਂ ਜੀਰੀ ਵੀ ਅੱਧੀ ਪੱਕਣ ਦੇ ਵਿੱਚ ਆ ਗਈ ਆ। ਸੋ ਕੁਦਰਤੀ ਆ ਲੋਕਾਂ ਦੇ ਵਿੱਚ ਘਬਰਾਹਟ ਹੈ, ਇਸੇ ਕਰਕੇ ਮੈਂ ਆਪ ਅੱਜ ਚੱਲ ਕੇ ਆਇਆਗਾ, ਕਿਉਂਕਿ ਕਈ ਵਾਰੀ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਕੱਲੀ ਕੱਲੀ ਅਸੀਂ ਚੰਡੀਗੜ੍ਹ ਤੋਂ ਲੈ ਕੇ ਜਿੱਥੋਂ ਜਿੱਥੋਂ ਤਾਈਂ ਘੱਗਰ 'ਚ ਪਾਣੀ ਪੈਂਦਾ ਸਾਰਿਆਂ ਨਾਲ ਗੱਲ ਕੀਤੀ ਹੈ। ਇਹਦੇ ਵਿੱਚ ਪਾਣੀ ਤੁਸੀਂ ਆਪ ਹੀ ਵੇਖੋਗੇ ਆਉਣ ਵਾਲੇ 24 ਘੰਟੇ 'ਚ ਵਧਣ ਦੀ ਬਜਾਏ ਪਾਣੀ ਘਟੂਗਾ। ਇੱਕ ਵਾਰੀ ਬਾਰਿਸ਼ ਹੋਈ ਆ, ਅਜਿਹੀ ਕੋਈ ਗੱਲ ਨਹੀਂ ਕਿ ਹਜੇ ਕੋਈ ਖਤਰੇ ਵਾਲੀ ਗੱਲ ਹੋਵੇ। ਸਰਕਾਰ ਅਲਰਟ ਆ, ਜੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੋਈ, ਜੇ ਅਜਿਹੀ ਗੱਲ ਬਣਦੀ ਆ ਕਿ ਪਾਣੀ ਵਧਣ ਦੇ ਚਾਂਸ ਆ, ਤੇ ਨਾਲ ਦੀ ਨਾਲ ਅਸੀਂ ਜਿੱਥੇ ਲੋੜ ਆ ਕਰਾਂਗੇ। ਅਸੀਂ ਹਮੇਸ਼ਾ ਲੋਕਾਂ ਦੇ ਨਾਲ ਖੜੇ ਆ।
ਸਰ, ਡਰੇਨੇਜ ਵਿਭਾਗ ਦੀ ਤਿਆਰੀ ਨੂੰ ਕਿਵੇਂ ਦੇਖਦੇ ਹੋ, ਅਗਰ ਕਿਤੇ ਨਾ ਕਿਤੇ ਕੋਈ ਖਤਰਾ ਮਹਿਸੂਸ ਹੁੰਦਾ ਹੈ?
ਡਰੇਨੇਜ ਵਿਭਾਗ ਨਾਲ ਕੱਲ੍ਹ ਹੀ ਮੀਟਿੰਗ ਹੋਈ ਸੀਗੀ, ਅੱਜ ਵੀ ਮੈਂ ਸਵੇਰੇ ਦੋਨੇ ਅਫਸਰ ਬੁਲਾਏ ਸੀ ਜਿਹੜੇ ਆਪਣੇ ਐਸਸੀ ਤੇ ਐਸਡੀਓ ਆ ਗਏ। ਜਿੱਥੇ ਜਿੱਥੇ ਪਿਛਲੀ ਵਾਰੀ ਵੀ ਤੁਸੀਂ ਵੇਖਿਆ ਹੋਣਾਗਾ ਬੰਨ੍ਹ ਟੁੱਟੇ, ਅਸੀਂ ਨਾਲ ਦੀ ਨਾਲ ਉਹ ਬੰਨ੍ਹ ਬਣਾਏ ਸੀਗੇ। ਇਸ ਵਾਰੀ ਤਿੰਨ ਬੰਨ੍ਹ ਸੀਗੇ ਜਿਹਦੇ ਉੱਤੇ ਪੱਥਰ ਦਾ ਚੈਨਲਾਈਜ਼ ਕਰਨਾ ਸੀਗਾ, ਪਰ ਤਿੰਨ ਵਾਰੀ ਟੈਂਡਰ ਪਾਉਣ ਦੇ ਬਾਵਜੂਦ ਪੱਥਰ ਦਾ ਕੋਈ ਠੇਕੇਦਾਰ ਨਹੀਂ ਆਇਆ। ਇਸੇ ਕਰਕੇ ਅਸੀਂ ਥੈਲੇ ਭਰ ਕੇ ਚਾਹੇ ਰੋੜਕੀ ਵਾਲਾ ਗਾ ਚਾਹੇ ਗਊਸ਼ਾਲਾ ਵਾਲਾ ਉਹ ਬੰਨ੍ਹ ਲਾਏ ਆ। ਫੇਰ ਵੀ ਜੇ ਕੋਈ ਐਮਰਜੈਂਸੀ ਹੁੰਦੀ ਆ ਤਾਂ ਅਸੀਂ ਅਲਰਟ ਆਂਗਾ, ਜਿਹੜੇ ਸਾਡੇ ਕੋਲੇ ਜਿੱਥੇ ਜਿੱਥੇ ਸਾਨੂੰ ਪਤਾ ਕੋਈ ਨੁਕਸਾਨ ਹੋ ਸਕਦਾਗਾ, ਸਾਡੀਆਂ ਪੂਰੀਆਂ ਤਿਆਰੀਆਂ ਨੇ। ਪਰ ਹਜੇ ਤੱਕ ਅਜਿਹੀ ਕੋਈ ਗੱਲ ਨਹੀਂ ਕਿ ਪਾਣੀ ਕੋਈ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾਊ ਜਾਂ ਘੱਗਰ ਕੋਈ ਨੁਕਸਾਨ ਕਰ ਸਕਦਾ।
ਤੇ ਅੱਜ ਅਸੀਂ ਇਹ ਖੁਦ ਆਪ ਲੱਗ ਕੇ ਮਿੱਟੀ ਪਾ ਰਹੇ ਹਾਂ। ਮਿੱਟੀ ਦਾ ਕੰਮ ਜਿਹੜਾ ਚੱਲ ਰਿਹਾ, ਸਰਦੂਲੇ ਵਾਲੇ ਤੋਂ ਮਿੱਟੀ ਆ ਰਹੀ ਹੈ ਤੇ ਇਹ ਪੁਲ ਤੋਂ ਲੈ ਕੇ ਸਰਦੂਲਗੜ੍ਹ ਦੀ ਹੱਦ ਤਾਈਂ, ਸਾਧੂ ਵਾਲੇ ਦੀ ਹੱਦ ਤੱਕ ਮਿੱਟੀ ਪੈਣੀ ਹੈ। ਉਦੋਂ ਅੱਗੇ ਜਿਹੜਾ ਸਾਧੂ ਵਾਲਾ ਪਿੰਡ ਹੈ ਉਹਨੇ ਉਹ ਪਿੰਡ ਪਾਊ, ਉਦੋਂ ਅੱਗੇ ਫੂਸ ਮੰਡੀ ਉਹ ਪ੍ਰਬੰਧ ਕਰਨਗੇ ਤੇ ਉੱਥੋਂ ਤੱਕ ਅਸੀਂ ਇਹ ਪੂਰਾ ਪ੍ਰਬੰਧ ਕਰ ਰਹੇ। ਜਿਹੜੇ ਇੱਥੇ ਪਿਛਲੇ ਸਾਲ ਪਾੜ ਪਏ ਸੀਗੇ, ਉਹ ਪਾੜ ਵੀ ਜਿਹੜਾ ਹੈਗਾ ਗਾ, ਉਹ ਪਾੜ ਗਿਆ, ਉਹ ਉਵੇਂ ਹੀ ਪਏ ਆ ਪਾੜ। ਇੱਥੇ ਸੇਡਾਂ ਦੇ ਮੱਥੇ ਟੁੱਟਿਆ ਸੀਗਾ, ਉੱਥੋਂ ਵੀ ਸਾਨੂੰ ਖਤਰਾ ਜਾਪਦਾ ਗਾ। ਪਰ ਅਸੀਂ ਇਹ ਸੋਚਿਆ ਵੀ ਅਸੀਂ ਹਰ ਸਾਲ ਵੀ ਆਪਦੇ ਕੋਲੋਂ ਪ੍ਰਬੰਧ ਇਹਦਾ ਜ਼ਰੂਰ ਕਰੀਏ, ਕੋਈ ਪਹੁੰਚੇ ਨਾ ਪਹੁੰਚੇ, ਫਸਲਾਂ ਸਾਡੀਆਂ ਡੁੱਬਣਗੀਆਂ, ਘਰ ਸਾਡੇ ਪਾਟਣਗੇ, ਨੁਕਸਾਨ ਇਹਨੇ ਨਾ ਅਮੀਰ ਦੇਖਣਾ, ਨਾ ਇਹਨੇ ਗਰੀਬ ਦੇਖਣਾ, ਨਾ ਇਹਨੇ ਐਂ ਦੇਖਣਾ ਵੀ ਇਹ ਫਲਾਨੇ ਦਾ ਖੇਤ ਹੈ, ਫਲਾਨੇ ਦਾ ਖੇਤ ਆ, ਵੀ ਮੈਂ ਇਹਨੂੰ ਛੱਡਦਾ। ਜਦੋਂ ਇਹ ਖੁੱਲ੍ਹ ਗਈ, ਇਹਨੇ ਸਾਰਿਆਂ ਨੂੰ ਆਪਦੀ ਲਪੇਟ 'ਚ ਲੈ ਲੈਣਾਗਾ। ਤੇ ਅਸੀਂ ਆਪਦੇ ਵੱਲੋਂ, ਪਿੰਡ ਵੱਲੋਂ ਸਾਰੇ ਰਲ ਕੇ ਘਰ ਘਰ ਦਾ ਬੱਚਾ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ। ਉਤਰ ਗਿਆ ਵੀ ਅਸੀਂ ਆਖਿਆ ਜੀ ਚਲੋ ਕੋਈ ਗੱਲ ਨਹੀਂ, ਹੈ ਨਾ, ਪੂਰਾ ਭਰੋਸਾ ਸਾਨੂੰ ਦਵਾਇਆ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ ਜੇ ਲੋੜ ਪਈ ਤੇ। ਪਰ ਅਸੀਂ ਜਦੋਂ ਆਪਦੇ ਬਾਸ਼ਕਾਰੀ ਰੱਖੀ ਹੈ ਇਕੱਠੀ।
2.5-3 ਲੱਖ ਹਨਾ, ਹਾਂ, ਇੰਨਾ ਕੁ ਪੈਸਾ ਹੋ ਰਿਹਾ, ਉਹ ਅਸੀਂ ਕਿਹੜਾ ਲਾਵਾਂਗੇ।
1.75 ਲੱਖ।
ਤੇ ਜਿਹੜੇ ਟੋਏ ਟਾਏ ਪਏ ਆ ਸਾਈਡਾਂ ਤੇ, ਉਹਨਾਂ 'ਚ ਮਿੱਟੀ ਪਾਵਾਂਗੇ, ਪ੍ਰਬੰਧ ਕਰਾਂਗੇ ਪੂਰਾ। ਬਾਕੀ ਵੀ ਐਮਐਲਏ ਸਾਹਿਬ ਵੀ ਖੜੇ ਆ ਨਾਲ ਸਾਡੇ।
ਇਹ ਕੰਮ ਤਾਂ ਪ੍ਰਸ਼ਾਸਨ ਦਾ ਹੈ ਜੀ, ਪਰ ਕਰ ਤੁਸੀਂ ਆਪ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੰਮ ਪ੍ਰਸ਼ਾਸਨ ਦਾ ਤਾਂ ਹੈਗਾ ਗਾ, ਪਰ ਹੁਣ ਨੁਕਸਾਨ ਬਹੁਤ ਹੁੰਦਾ ਨਾ, ਸਾਨੂੰ ਵੀ ਗੌਰ ਰੱਖਣੀ ਪੈਂਦੀ। ਸਾਨੂੰ ਹੁਣ ਪਤਾ ਹੈਗਾ ਜਦੋਂ ਅਸੀਂ ਤੇ ਵੱਸਦੇ ਹਾਂ ਕਿਨਾਰੇ ਤੇ ਵੀ ਕਿੱਥੋਂ ਇਹ ਕਮਜ਼ੋਰ ਆ, ਕਿੱਥੋਂ ਇਹ ਖੁੱਲੂ, ਕਿਹੜਾ ਪਾਸਾ ਇਹਦਾ ਉੱਚਾ ਹੈ। ਜਿਹੜਾ ਘੱਗਰ ਦੇ ਕਿਨਾਰੇ ਬੰਨ ਪਿਆ ਹੋਇਆ, ਇਹ ਬਹੁਤ ਉੱਚੀ ਜਗ੍ਹਾ ਦੇ ਵਿੱਚ ਬੰਨ ਪਿਆ ਹੋਇਆ, ਜਿੱਥੋਂ ਇਹ 23 ਚ ਖੁੱਲੀ ਫੂਸ ਮੰਡੀ ਤੋਂ, 2010 ਦੇ ਵਿੱਚ ਵੀ ਉੱਥੋਂ ਇੱਥੋਂ ਖੁੱਲੀ ਸੀ ਇਹ 10 ਦੇ ਵਿੱਚ ਸ਼ੁਰੂ ਚ ਗਊਸ਼ਾਲਾ ਕੋਲੋਂ, ਵਾਪਸ ਇਹ ਗਈ ਪੁੱਠੇ ਉਚਾਨ ਨੂੰ। ਹੁਣ ਸਾਨੂੰ ਪਤਾ ਵੀ ਉਹ ਏਰੀਆ ਉੱਚਾ ਹੈ, ਕਿੱਥੇ ਮਿੱਟੀ ਵੱਧ ਪਊ, ਕਿੱਥੇ ਘੱਟ ਪਊ, ਉਹ ਅਸੀਂ ਆਪ ਲਾ ਰਹੇ ਹਾਂ, ਪਾ ਰਹੇ ਹਾਂ। ਜਿਹੜੀਆਂ ਠੱਲਾਂ ਲੱਗੀਆਂ ਹੋਈਆਂ ਨੇ, ਅਸੀਂ ਐਮਐਲਏ ਸਾਹਿਬ ਨੂੰ ਅੱਜ ਉਹ ਵੀ ਧਿਆਨ 'ਚ ਦਵਾਇਆ, ਸਰਦੂਲੇ ਵਾਲੇ ਦੇ ਮੱਥੇ ਠੱਲਾਂ ਲੱਗੀਆਂ ਹੋਈਆਂ, ਪੱਥਰੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਲੱਗੀਆਂ ਹੋਣਗੀਆਂ ਠੱਲਾਂ 97, ਹਾਂ 95 97 ਦੀਆਂ ਲੱਗੀਆਂ, ਜਿਹੜੀਆਂ ਕਿ ਟੁੱਟ ਕੇ ਉਹ ਵਿੱਚ ਡਿੱਗ ਗਈਆਂ। ਉੱਥੋਂ ਵੀ ਪੂਰਾ ਖਤਰਾ, ਪਰ ਉਹਦੇ ਕੰਨੀ ਕੋਈ ਉੱਥੇ ਗੌਰ ਹੀ ਨਹੀਂ ਕਰਦਾ। ਉੱਥੇ ਸਿੱਧਾ ਬੰਨ੍ਹ ਹੈ, ਖੜਮੀ ਟੱਕਰ ਵੱਜਦੀ ਹੈ ਪਾਣੀ ਦੀ ਉੱਥੇ। ਉਹ ਵੀ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਤੁਸੀਂ ਮੌਕਾ ਦੇਖੋ ਜਾ ਕੇ ਉੱਥੇ, ਉਹ ਠੱਲਾਂ ਜਿਹੜੀਆਂ ਟੁੱਟ ਕੇ ਡਿੱਗ ਪਈਆਂ, ਕਿਉਂਕਿ ਬਹੁਤ ਸਾਲ ਹੋ ਗਏ ਲੱਗੀਆਂ ਨੂੰ।
ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ, ਪਰ ਗੱਲ ਇਹ ਹੈ ਵੀ ਹੁਣ ਭਾਦੋਂ ਚੜ੍ਹ ਗਈ ਅੱਜ, ਜਿਹੜਾ ਪਾਣੀ ਦਾ ਉਹ ਖਤਰਾ ਨਹੀਂ ਜਿਹੜਾ ਸਾਉਣ ਦੇ ਵਿੱਚ ਹੁੰਦਾ। ਠੀਕ ਆ, ਪਾਣੀ 11-12 ਫੁੱਟ ਹੁਣ ਨਾਲੀ 'ਚ ਚੱਲ ਰਿਹਾ, ਇੰਨਾ ਕੁ ਪਾਣੀ ਦਾ ਜੇ 1 ਮਹੀਨਾ 2 ਮਹੀਨੇ ਚੱਲੇ, ਸਾਡੇ ਜਿਹੜੇ ਟਿਊਬਵੈੱਲਾਂ ਦੇ ਪਾਣੀ ਹੈ ਜਾਂ ਸਾਡੇ ਨਲਕਿਆਂ ਦੇ ਪਾਣੀ ਆ, ਉਹ ਸੁਧਰ ਜਾਣਗੇ। ਸਾਡੇ ਐਮਐਲਏ ਸਾਹਿਬ ਵੀ ਅੱਜ ਇੱਥੇ ਆਏ ਹੈ ਦੌਰਾ ਕਰਨ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਜਿਹੜਾ ਪਿੱਛੇ ਪਾਣੀ ਹੈ ਉਹ ਘਟ ਰਿਹਾ, ਕੋਈ ਇਹ ਵੱਧ ਨਹੀਂ ਰਿਹਾ। ਵੀ ਜੇ ਪਾਣੀ ਵਧੂਗਾ, ਅਸੀਂ ਪ੍ਰਸ਼ਾਸਨ ਬੈਠਾ, ਅਸੀਂ ਆਪੇ ਇਹਨੂੰ ਸੰਭਾਲਾਂਗੇ, ਤੁਸੀਂ ਬਾਹਲੀ ਇਹਦੀ ਚਿੰਤਾ ਨਾ ਕਰੋ। ਸਾਡੇ ਜ਼ਿਮੀਂਦਾਰਾਂ ਦੇ ਵਿੱਚ ਜ਼ਰੂਰ ਇਹਦਾ ਖੌਫ ਹੈ, ਚਿੰਤਾ ਹੈ ਵੀ ਜੇ ਹੁਣ ਪਾਣੀ ਆ ਗਿਆ, ਸਾਡੇ ਝੋਨੇ ਹੁਣ ਡੁੱਬ ਗਏ, ਇਹ ਦੁਬਾਰਾ ਲੱਗਣੇ ਨਹੀਂ।
ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੀ ਪੁਖਤਾ ਪ੍ਰਬੰਧ ਕੀਤੇ ਗਏ ਹੈ?
ਪ੍ਰਸ਼ਾਸਨ ਵੱਲੋਂ ਜੀ ਪਹਿਲਾਂ ਵੀ ਇਹਦੇ ਤੇ ਠੇਕੇਦਾਰ ਆਏ ਸੀ, ਉਹ ਕੁਛ ਜਿਹੜੇ ਨੱਕੇ ਸੀ ਬੰਦ ਕਰ ਗਏ। ਹੁਣ ਵੀ ਐਮਐਲਏ ਸਾਹਿਬ ਵਿਸ਼ਵਾਸ ਦਿਵਾ ਰਹੇ ਆ ਵੀ ਜੇ ਕੋਈ ਤੁਹਾਨੂੰ ਇਹ ਆਉਂਦਾ, ਪਾਣੀ ਆ ਰਿਹਾ, ਤਾਂ ਅਸੀਂ ਬੈਠੇ ਹਾਂ, ਅਸੀਂ ਜ਼ਿੰਮੇਵਾਰ ਹਾਂ।